ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ DEV HEER ਤੇ ਬਹੁਤ ਦਿਨਾਂ ਬਾਅਦ ਮੈਂ ਵੀਡੀਓ ਅਪਲੋਡ ਕਰ ਰਿਹਾ ਹਾਂ, ਵੀਡੀਓ ਬਣਾ ਰਿਹਾ ਹਾਂ। ਸਾਈਂ ਜੀ ਦੀ ਕਿਰਪਾ ਦੇ ਨਾਲ ਬਿਜ਼ੀ ਬਹੁਤ ਚੱਲ ਰਿਹਾ ਸੀ। ਸੋ ਅੱਜ ਦੀ ਵੀਡੀਓ ਬਹੁਤ ਜ਼ਰੂਰੀ ਆ, ਕਿਉਂਕਿ ਤੁਹਾਨੂੰ ਜਿਵੇਂ ਪਤਾ ਹੀ ਆ ਸਾਰਿਆਂ ਨੂੰ ਕਿ ਮੈਂ ਇਸ ਟੌਪਿਕ ਦੇ ਉੱਤੇ ਬਹੁਤ ਵਾਰੀ ਗੱਲਾਂ ਕਰਦਾ ਰਹਿੰਦਾ ਹਾਂ। ਸੋ ਥੰਬਨੇਲ ਤੁਸੀਂ ਸਭ ਨੇ ਪੜ੍ਹਿਆ ਆ ਕਿ Mahi Sharma ne kiti galti Nakodar Darbar Ja ke। ਜਿੰਨੇ ਵੀ ਤੁਸੀਂ ਸੋਸ਼ਲ ਮੀਡੀਆ ਚਲਾਉਣ ਵਾਲੇ ਹੋ ਤੇ ਤੁਸੀਂ ਸਾਰੇ ਜਾਣੇ ਪੰਜਾਬੀ ਇੰਡਸਟਰੀ ਦੇ ਬੜੇ ਹੋਣਹਾਰ ਤੇ ਬੜੇ ਨਾਮੀ ਜਿਹੜੇ ਪੰਜਾਬੀ ਗੀਤਾਂ ਦੇ ਮਾਡਲ ਨੇ ਮਾਹੀ ਸ਼ਰਮਾ ਜੀ, ਹਨਾ, ਇੰਸਟਾਗ੍ਰਾਮ ਤੇ ਤੁਸੀਂ ਉਹਨਾਂ ਨੂੰ ਫੋਲੋ ਵੀ ਕਰਦੇ ਹੋਵੋਗੇ ਕਾਫੀ ਲੋਕ। ਤੁਸੀਂ ਨੋਟ ਕੀਤਾ ਹੋਣਾ ਕਿ ਉਹਨਾਂ ਨੇ ਪਿੱਛੇ ਜੇ ਨਕੋਦਰ ਦਰਬਾਰ ਜਾ ਕੇ ਸਲਾਮ ਕੀਤੀ ਆ ਤੇ ਉੱਥੋਂ ਦੀ ਪੋਸਟ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਪਾਈ ਆ। ਸੋ ਮੈਂ ਕਿਉਂ ਕਹਿ ਰਿਹਾ ਹਾਂ ਕਿ ਮਾਹੀ ਸ਼ਰਮਾ ਨੇ ਗਲਤੀ ਕੀਤੀ ਆ ਨਕੋਦਰ ਜਾ ਕੇ, ਇਹ ਮੈਂ ਤਾਂ ਕਹਿ ਰਿਹਾ ਹਾਂ ਕਿ ਜਿਹੜੇ ਪੰਜਾਬੀ ਸਿੰਗਰ, ਜਿਹੜੇ ਲੋਕ ਖਿੱਚਦੇ ਨੇ, ਜਿਹੜੇ ਲੋਕ ਮੱਚਦੇ ਨੇ ਨਾ ਨਕੋਦਰ ਦਰਬਾਰ ਤੋਂ ਕਿ ਉੱਥੇ ਕਿਉਂ ਜਾਂਦੇ ਨੇ, ਉਹਨਾਂ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਹਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਭਾਈ ਜਿੰਨਾ ਤੁਸੀਂ ਜਿੰਨਾ ਤੁਸੀਂ ਨਫ਼ਰਤ ਕਰ ਰਹੇ ਹੋ ਦਰਬਾਰ ਨੂੰ, ਜਿੰਨਾ ਤੁਸੀਂ ਮਾੜਾ ਬੋਲ ਰਹੇ ਹੋ, ਓਨਾ ਜ਼ਿਆਦਾ ਆਪਣੀ ਹੀ ਇੰਡਸਟਰੀ ਜਿਹੜੀ ਆ ਉਹ ਸਾਈਂ ਜੀ ਦੇ ਕੋਲ ਜਾ ਕੇ ਸਲਾਮ ਕਰ ਰਹੀ ਆ। ਸਾਈਂ ਜੀ ਬੁਲਾ ਰਹੇ ਨੇ ਉਹਨਾਂ ਨੂੰ, ਕਿਉਂਕਿ ਜਿਹੜਾ ਪਿਆਰ, ਜਿਹੜਾ ਇਸ਼ਕ ਦਿਲ ਤੋਂ ਆ ਨਾ, ਉਸ ਪਿਆਰ ਨੂੰ, ਉਸ ਇਸ਼ਕ ਨੂੰ ਤੁਹਾਡੀ ਨਫ਼ਰਤ ਨਹੀਂ ਰੋਕ ਸਕਦੀ ਕਿਸੇ ਦੀ। ਜੇ ਮੰਨ ਲਓ ਮੇਰੇ ਦਿਲ ਦੇ ਵਿੱਚ ਸਾਈਂ ਜੀ ਦੇ ਲਈ, ਨਕੋਦਰ ਦਰਬਾਰ ਦੇ ਲਈ, ਮੰਢਾਲੀ ਦਰਬਾਰ ਦੇ ਲਈ, ਮਈਆ ਸਰਕਾਰ ਦੇ ਲਈ ਪਿਆਰ ਆ ਨਾ, ਉਸ ਪਿਆਰ ਨੂੰ ਕਿਸੇ ਦੇ ਬੋਲੇ ਹੋਏ ਕੌੜੇ ਬੋਲ, ਕਿਸੇ ਦੀ ਜਿਹੜੀ ਕਹਿ ਲਓ ਅਫਵਾਹ ਆ, ਨਫ਼ਰਤ ਆ, ਉਹ ਨਹੀਂ ਬਦਲ ਸਕਦੀ। ਮੇਰਾ ਪਿਆਰ ਉਹੀ ਰਹਿਣਾ ਜੋ ਸੀਗਾ, ਸਗੋਂ ਵਧੂਗਾ। ਸੋ ਉਵੇਂ ਹੀ ਇਹ ਅੱਜ ਦੀ ਮੈਂ ਵੀਡੀਓ ਬਣਾਈ ਸੀ ਕਿ ਭਾਈ ਮਾਹੀ ਸ਼ਰਮਾ ਜੀ ਨਕੋਦਰ ਦਰਬਾਰ ਜਾ ਕੇ ਆਏ ਨੇ, ਸਲਾਮ ਕਰਕੇ ਆਏ ਨੇ, ਸਾਨੂੰ ਬੜਾ ਚੰਗਾ ਲੱਗਿਆ। ਮੈਂ ਉਹਨਾਂ ਦੀ ਪੋਸਟ ਲਾਈਕ ਵੀ ਕੀਤੀ ਤੇ ਕਮੈਂਟ ਵੀ ਕੀਤਾ ਆ, ਸਪੈਸ਼ਲੀ ਇਸੇ ਕਰਕੇ ਕਿ ਹੋ ਸਕਦਾ ਉਹ ਜਿਹੜੇ ਲੋਕ ਮੱਚਦੇ ਨੇ ਨਕੋਦਰ ਤੋਂ, ਉਹ ਤਾਂ ਮਾਹੀ ਸ਼ਰਮਾ ਨੂੰ ਫੋਲੋ ਕਰਦੇ ਹੋਣਗੇ, ਤਾਂ ਉਹਨਾਂ ਨੂੰ ਕਿੱਦਾਂ ਲੱਗਿਆ ਹੋਣਾ ਉਹ ਪੋਸਟ ਦੇਖ ਕੇ। ਸੋ ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਤੁਸੀਂ ਪਹਿਲੀ ਵਾਰੀ ਆਏ ਹੋ। ਜੈ ਸਾਈਂ ਜੀ ਦੀ।